ਠੀਕ ਹੈ।
ਠੀਕ ਹੈ। ਕੀ ਨਾਂ ਤੇਰਾ?
ਗੁਰਜਿੰਦਰ ਸਿੰਘ।
ਕੀ ਗੱਲ ਹੋਈ ਹੈ?
ਕੀ ਗੱਲ?
ਗੱਲ ਕੋਈ ਨਹੀਂ ਸਰ, ਅਸੀਂ ਗਏ ਹਾਂ ਸਮਾਨ ਲੈਣ ਤੇ ਰੁਪਈਆ 1400 ਹੀ ਸਾਡੇ ਤੋਂ ਤੇ 100 ਰੁਪਈਏ ਤੋਂ ਗੱਲ ਵੱਧ ਗਈ ਕਿ ਉਹ ਕਹਿੰਦਾ ਮੈਂ ਪੈਸੇ ਪੂਰੇ ਲੈਣੇ ਆ ਤੇ ਸਾਡੇ ਤਾਂ ਨਹੀਂ, ਬਾਅਦ 'ਚ ਦੇ ਦਾਂਗੇ। ਉਹ ਮੁੰਡੇ ਦੇ ਗਲ ਪੈ ਗਿਆ ਨਾਲ ਦੇ ਤੇ ਜਸ਼ਨ ਦੇ, ਤੇ ਇਸੇ ਗੱਲੋਂ ਤੂੰ ਤਾਂ ਮੈਂ ਹੋ ਗਈ ਤੇ ਗੋਲੀ ਚੱਲ ਗਈ।
ਕਿੰਨੀਆਂ ਗੋਲੀਆਂ ਚੱਲੀਆਂ?
ਕੋਈ।
ਕਿੰਨੇ ਮਾਰੀ?
ਹਾਂਜੀ, ਮੈਂ ਮਾਰੀ, ਮੇਰੇ ਤੋਂ ਵੱਜੀ।
ਅੱਛਾ।
ਕੀ ਸੀ ਤੇਰੇ ਕੋਲ?
ਬੱਤੀ ਦਾ ਪਿਸਤੌਲ।
ਬੱਤੀ।
ਕਿੱਥੋਂ ਲਿਆ?
ਹਾਂਜੀ।
ਕਿੱਥੋਂ ਲਿਆ?
ਐਮਪੀ।
ਅੱਛਾ, ਉਹ ਤੋਂ ਦੋ ਨੰਬਰ ਦਾ।
ਸਮਾਨ ਕਿਹੜਾ ਲੈਣ ਗਿਆ?
ਸਮਾਨ ਚਿੱਟਾ ਪੀਂਦੇ ਆ ਜੀ, ਉਹ ਵੇਚਦਾ ਵਾ ਜਿਹਦੇ ਗੋਲੀ ਵੱਜੀ।
ਕਿਹੜੇ ਪਿੰਡ ਦੀ ਘਟਨਾ ਤੁਹਾਡੀ?
ਪੱਕੋ ਬੱਤੀ।
ਕਿੰਨੇ ਵਜੇ ਦੀ ਘਟਨਾ ਸ਼ਾਮਾਂ ਦੀ?
ਇਹ ਕਰੀਬ 1-2 ਵਜੇ ਹੈ।
ਤੇ ਪੁਲਿਸ ਤੇ ਕਿਉਂ ਫਾਇਰਿੰਗ ਕੀਤੀ ਤੂੰ?
ਹਾਂਜੀ।
ਪੁਲਿਸ ਨਾਲ ਕਿਉਂ ਲੜਿਆ ਤੂੰ?
ਉਹ ਤਾਂ ਸਰ ਪਹਿਲੇ ਪਰਚੇ ਆ ਨਾ।
ਅੱਛਾ।
ਅੱਛਾ, ਆ ਗੋਲੀ ਆ ਕਿਸ ਤਰ੍ਹਾਂ, ਗੋਲੀ ਕਿਸ ਤਰ੍ਹਾਂ ਵੱਜੀ?
ਇਹ ਸਰ ਆਪੇ ਵੱਜਦੀ।
ਆਪ ਹੀ ਵੱਜ ਗਈ।
ਠੀਕ ਬਸ।
ਕੀ ਗੱਲਬਾਤ ਹੋਈ ਪੂਰੀ?
ਇਹ ਭਾਜੀ ਮੈਂ ਮੋਟਰਸਾਈਕਲ 'ਤੇ ਆਉਂਦਿਆਂ ਤੇ ਰਾਹ 'ਚ ਲੁੱਟਣ ਪਏ ਮੈਨੂੰ।
ਕਿੰਨੇ ਜਣੇ?
ਤਿੰਨ ਜਣੇ ਸੀ।
ਕਿੱਥੇ, ਕਿਹੜੇ ਪਿੰਡ?
ਪੱਖੋਪੁਰ ਤੋਂ। ਹਾਂਜੀ।
ਕੀ ਮਾਮਲਾ ਹੋਇਆ, ਪੂਰੀ ਕਹਾਣੀ ਕੀ?
ਮੈਂ ਮੋਟਰਸਾਈਕਲ 'ਤੇ ਆਉਂਦਿਆਂ ਰਾਹ 'ਚ ਲੁੱਟਣ ਪਏ ਪੈਸੇ।
ਅੱਛਾ।
ਮੈਂ ਦਿੱਤੇ ਨਹੀਂ ਤੇ ਇਹਨਾਂ ਗੋਲੀ ਮਾਰਤੀ। ਹਾਂਜੀ।
ਇਹ ਕਾਹਤੇ ਸੀ, ਤੂੰ ਕਾਹਤੇ ਸੀ?
ਮੈਂ ਵੀ ਮੋਟਰਸਾਈਕਲ 'ਤੇ, ਇਹ ਵੀ ਮੋਟਰਸਾਈਕਲ 'ਤੇ ਸੀ।
ਅੱਛਾ।
ਹਾਂਜੀ।
ਫਿਰ ਪਿੰਡ ਵਾਲੇ ਕਿਵੇਂ ਇਕੱਠੇ ਹੋਏ ਤੇ ਕੀ ਗੱਲਬਾਤ ਹੋਈ?
ਜਦੋਂ ਇਹ ਇਹਨਾਂ ਗੋਲੀ ਮਾਰਤੀ, ਫਿਰ ਮੈਂ ਇਹਨਾਂ ਨੂੰ ਗਲੋਂ ਫੜ ਲਿਆ, ਛੱਡਿਆ ਨਹੀਂ, ਰੌਲਾ ਪਾਇਆ ਮੈਂ ਬੜਾ। ਫਿਰ ਸਾਰੇ ਪਿੰਡ ਵਾਲੇ ਲਾਗੇ ਇਕੱਠੇ ਹੋ ਗਏ।
ਅੱਛਾ।
ਪਿੰਡ ਦੇ ਲਾਗੇ ਹੀ। ਤੇ ਫਿਰ ਪਿੰਡ ਵਾਲਿਆਂ ਨੇ ਫੜ ਕੇ ਪੁਲਿਸ ਨੂੰ ਦੇ ਤਾ ਇਹਨਾਂ ਨੂੰ।
ਉਹ ਕਹਿੰਦਾ ਮੈਂ ਸਮਾਨ ਲੈਣ ਗਿਆ ਹਾਂ ਤੁਹਾਡੇ ਕੋਲ ਤੇ ਮੇਰੇ ਕੋਲ ਪੈਸੇ ਨਹੀਂ ਪੂਰੇ ਹੈਗੇ ਤੇ ਤਾਂ ਗੋਲੀ ਮਾਰੀ।
ਨਹੀਂ ਜੀ ਭਾਈ, ਝੂਠ ਬੋਲਦਾ ਜੀ, ਵੇਖੋ ਤੁਹਾਡੇ ਸਾਹਮਣੇ ਹੀ ਆ। ਹਾਂਜੀ।
ਕੀ ਹੋਣਾ ਚਾਹੀਦਾ ਇਹੋ ਜਿਹੇ ਬੰਦੇ?
ਨਿਆਂ ਹੀ ਹੋਣਾ ਚਾਹੀਦਾ ਭਾਜੀ, ਜੋ ਵੀ ਨਿਆਂ ਕਰ ਸਕਦੇ ਤੁਸੀਂ।
ਠੀਕ।
ਡਾਕਟਰ ਪੰਨੂ।
ਸਰ, ਇਹ ਸਿਵਲ ਹਸਪੀਟਲ 'ਚ ਕੋਈ ਪੇਸ਼ੈਂਟ ਆਇਆ ਹੈ ਜਿਹਦੀ ਪੁਲਿਸ ਕਸਟਡੀ 'ਚ, ਕੀ ਮਾਮਲਾ ਹੈਗਾ, ਕੀ ਨਾਮ ਹੈ ਉਹਦਾ?
ਦੇਖੋ ਜੀ, ਜਿਹੜਾ ਪੁਲਿਸ ਕਸਟਡੀ 'ਚ ਪੇਸ਼ੈਂਟ ਆ, ਉਹ ਉਹਦੇ ਆਪਣਾ ਖਾਰਾ ਪਿੰਡ ਦਾ ਹੈਗਾ, ਗੁਰਵਿੰਦਰ ਸਿੰਘ ਉਹਦਾ ਨਾਂ ਆ। ਤਾਂ ਉਹ ਪੁਲਿਸ ਕਸਟਡੀ ਪੁਲਿਸ ਲੈ ਕੇ ਆਈ ਹੈ। ਉਹਦੇ ਕੀ ਫਾਇਰ ਆਰਮ ਇੰਜਰੀ ਦੀ ਵੀ ਸ਼ਾਇਦ ਉਹਦੇ ਹਿਸਟਰੀ ਹੈਗੀ ਆ, ਉਹਦੇ ਜ਼ਖਮ ਹੈਗੇ ਆ ਦੋ ਲੱਤ ਦੇ ਉੱਪਰ, ਤੇ ਪੁਲਿਸ ਹੀ ਸਾਡੇ ਕੋਲ ਲੈ ਕੇ ਆਈ ਆ ਤੇ ਅਸੀਂ ਉਹਦਾ ਇਲਾਜ ਕਰ ਰਹੇ ਹਾਂ ਤੇ ਉਹ ਇਸ ਟਾਈਮ ਉਹਦੀ ਹਾਲਤ ਜਿਹੜੀ ਆ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਹੈਗੀ।
ਕਿੱਥੇ ਰੱਖਿਆ ਗਿਆ ਸਿਵਲ ਹਸਪੀਟਲ 'ਚ ਉਹਨੂੰ?
ਹਾਂਜੀ।
ਸਿਵਲ ਹਸਪੀਟਲ ਕਿੱਥੇ ਰੱਖਿਆ ਗਿਆ ਉਹਨੂੰ, ਪ੍ਰਾਈਵੇਟ?
ਉਹਨੂੰ ਅਸੀਂ ਜੀ ਆਪਣਾ ਜਿਹੜਾ ਪ੍ਰਿਜ਼ਨਰ ਵਾਰਡ ਹੈਗੀ ਹੈ ਸਾਡਾ, ਮਤਲਬ ਅਸੀਂ ਆਪਾਂ ਅੰਡਰ ਕਸਟਡੀ ਪੇਸ਼ੈਂਟ ਜਿੱਥੇ ਰੱਖਦੇ ਹਾਂ, ਅਸੀਂ ਉੱਥੇ ਰੱਖਿਆ ਜੀ ਉਹਨੂੰ।
ਤੇ ਸਰ, ਦੂਸਰਾ ਜਿਹੜਾ ਇੱਕ ਹੋਰ ਇੱਥੇ ਆਇਆ,
ਦੂਸਰਾ ਵੀ ਇੱਕ ਹੋਰ ਆ ਜੀ, ਉਹਦੇ ਵੀ ਜਿਹੜੀ ਹਿਸਟਰੀ ਇਹੋ ਹੀ ਆ, ਫਾਇਰ ਆਰਮ ਇੰਜਰੀ ਦੀ ਹਿਸਟਰੀ ਆ, ਤੇ ਉਹ ਵੀ ਪੇਸ਼ੈਂਟ ਜਿਹੜਾ ਉਹ ਮਤਲਬ ਉਸ ਸਾਈਡ ਤੋਂ ਹੀ ਆਇਆ, ਤੇ ਉਹਦੇ ਵੀ ਜਿਹੜੀ ਆ ਹਾਲਤ ਜਿਹੜੀ ਆ ਇਸ ਵੇਲੇ ਠੀਕ ਆ, ਕੋਈ
ਉਹ ਵੀ ਪੁਲਿਸ
ਕਿਹੜੇ ਪਿੰਡ ਤੋਂ ਆਏ ਸਾਰੇ?
ਮਤਲਬ ਜ਼ਿਆਦਾ।
ਕਸਟਡੀ ਵਿੱਚ ਹੈ ਸਰ?
ਉਹ ਵੀ ਆਪਣਾ ਜੀ ਪੱਖੋਪੁਰ ਤੋਂ ਆਇਆ ਜੀ, ਚੋਲੇ ਕੋਲੋਂ।
ਇਹ ਦੋਨੇ ਪੁਲਿਸ ਕਸਟਡੀ 'ਚ ਨੇ?
ਨਹੀਂ ਜੀ, ਸਾਡੇ ਕੋਲ ਜਿਹੜਾ ਉੱਪਰ ਪੁਲਿਸ ਵਾਲਾ ਵੱਖਰਾ ਪੇਸ਼ੈਂਟ ਆ, ਉਹ ਪੁਲਿਸ ਕਸਟਡੀ 'ਚ ਵੱਖਰਾ ਹੈ, ਇਹ ਦੂਸਰਾ ਪੇਸ਼ੈਂਟ ਜਿਹੜਾ ਉਹ ਵੱਖਰਾ ਆ, ਦੋਨੋਂ ਪੇਸ਼ੈਂਟ ਅਲੱਗ ਨੇ।
ਹਾਂ,
ਉਹ ਨਾਰਮਲ ਪੇਸ਼ੈਂਟ ਲੱਗ ਰਿਹਾ।
ਹਾਂ, ਮਤਲਬ ਹਾਂਜੀ, ਹਿਸਟਰੀ ਤਾਂ ਇਹੋ ਦੇ ਰਹੇ ਵੀ ਸਾਡੇ ਗੋਲੀ ਵੱਜੀ ਹੈ ਜੀ।
ਫਾਇਰ ਲੱਗਾ ਫਾਇਰ।
ਦੋਨਾਂ ਦੇ।
ਹਾਂਜੀ, ਦੋਵੇਂ ਦੋਨਾਂ ਦੇ।
ਓਕੇ।
ਮਾਮਲਾ ਸਾਰਾ?
ਇਹ ਸੀਗਾ ਸਬ ਇੰਸਪੈਕਟਰ ਵਿਪਨ ਕੁਮਾਰ ਹੈਗੇ, ਆਪਣੇ ਚੋਲਾ ਸਾਹਿਬ ਥਾਣੇ 'ਚ ਲੱਗੇ ਹੈਗੇ ਤੇ ਇਹ ਗਸ਼ਤ ਪਾਰਟੀ ਦੇ ਵਿੱਚ ਸੀਗੇ ਤੇ ਗਸ਼ਤ ਕਰ ਰਹੇ ਸੀਗੇ ਤੇ ਪਬਲਿਕ ਦੇ ਬੰਦਿਆਂ ਨੇ ਨਾ, ਦੋ ਬੰਦੇ ਸੀਗੇ, ਉਹ ਇਹਨਾਂ ਨੂੰ ਫੜਾਏ ਤੇ ਨਾਲ ਇੱਕ ਵੈਪਨ ਫੜਾਇਆ ਗਿਆ ਵੀ ਇਹ ਬੰਦਿਆਂ ਨੇ ਜਿਹੜੇ ਹੈਗੇ ਵੀ ਉਹ ਕਿਸੇ ਨੂੰ ਸ਼ੂਟ ਕੀਤਾ ਗਿਆ ਤੇ ਉਹਨੂੰ ਪਤਾ ਨਹੀਂ ਹਸਪੀਟਲ ਲੈ ਗਏ ਹੈਗੇ। ਤੇ ਉਹਨਾਂ ਬੰਦਿਆਂ ਦਾ ਨਾਮ ਜਿਹੜਾ ਸੀਗਾ ਮਨਦੀਪ ਸਿੰਘ ਏਲੀਅਸ ਮੰਨਾ ਤੇ ਗੁਰਜਿੰਦਰ ਸਿੰਘ ਏਲੀਅਸ ਬਿੱਲਾ, ਇਹ ਦੋ ਬੰਦੇ ਜਿਹੜੇ ਸੀਗੇ ਫੜੇ ਸੀਗੇ। ਤੇ ਜਿਹਦੇ ਬੰਦੇ ਸੱਟ ਵੱਜੀ ਸੀਗੀ, ਜਿਹਦੇ ਗੋਲੀ ਵੱਜੀ ਗਈ, ਉਹ ਸੁਖਵਿੰਦਰ ਸਿੰਘ ਏਲੀਅਸ ਬਿੱਲਾ ਹੈਗਾ ਤੇ ਉਹਦੇ ਸੱਟ ਵੱਜੀ ਗਈ ਹੈ। ਤੇ ਉਸ ਤੋਂ ਬਾਅਦ SHO ਨੇ ਨੂੰ ਬੁਲਾਇਆ ਜੇ ਸਬ ਇੰਸਪੈਕਟਰ ਨੇ ਮੌਕੇ ਤੇ ਜਾਣ ਵਾਸਤੇ, ਤੇ SHO ਮੌਕੇ ਤੇ ਆ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਕਿਊਜ਼ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਨਾਲ ਲਿਆ ਕੇ ਵੀ ਤੁਹਾਡੀ ਲੜਾਈ ਕਿੱਥੇ ਹੋਈ ਹੈ। ਤੇ ਇਹ ਜਿਹੜਾ ਪਿੰਡ ਪੈਂਦਾ ਹੈਗਾ ਘੜੱਕਾ ਪਿੰਡ ਪੈਂਦਾ ਹੈਗਾ, ਘੜਕਾ ਪਿੰਡ ਦੇ ਵਿੱਚ ਉਹਨੇ ਜਿਸ ਵੇਲੇ ਇੱਥੇ ਲੈ ਕੇ ਹੀ ਆਏ ਉਹਨੂੰ ਤੇ ਉਲਟੀ ਕਰਨ ਲੱਗ ਪਿਆ ਬੰਦਾ ਜਿਹੜਾ ਸੀਗਾ, ਉਹਦਾ ਨਾਮ ਸੀ ਗੁਰਜਿੰਦਰ ਸਿੰਘ ਏਲੀਅਸ ਬਿੱਲਾ ਜਿਹੜਾ ਸੀਗਾ, ਉਲਟੀ ਕਰਨ ਲੱਗ ਪਿਆ। ਉਲਟੀ ਕਰਦੇ ਕਰਦੇ ਉਹਨੇ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਤੇ SHO ਤੇ ਫਾਇਰ ਕੀਤਾ ਹੈ। SHO ਨੇ ਨਾਲ ਦੀ ਨਾਲ ਸੰਭਲ ਕੇ ਤੇ ਨਾਲ ਉਹਦੇ ਸ਼ੂਟ ਕੀਤਾ ਗਿਆ ਤੇ ਉਹਦੀ ਲੱਤ ਤੇ ਲੱਗੀ ਸੀਗੀ। ਇਹ ਜਿਹੜਾ ਥੋੜਾ ਮੈਂ ਬੈਕਗ੍ਰਾਉਂਡ ਦੱਸ ਦੇਣਾ ਚਾਹੁੰਦਾ ਹਾਂ, ਜਿਹੜਾ ਗੁਰਜਿੰਦਰ ਸਿੰਘ ਏਲੀਅਸ ਬਿੱਲਾ ਹੈਗਾ, ਇਹਦੇ ਉੱਪਰ ਦੋ ਮੁਕੱਦਮੇ ਪਹਿਲੇ ਦਰਜ ਹੈਗੇ ਆ। ਇੱਕ ਛੇਹਰਟਾ ਪਿੰਡ ਦੇ ਵਿੱਚ ਹੈਗਾ, ਆਪਣਾ ਥਾਣਾ ਵਿੱਚ ਹੈਗਾ, ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ, 302 ਦਾ ਵੀ ਇਹਦੇ ਉੱਪਰ ਹੈਗਾ। ਇਹਨੇ ਪੁਲਿਸ ਦੇ ਉੱਪਰ ਵੀ ਗੋਲੀ ਚਲਾਈ ਹੋਈ ਹੈ, 307 ਦਾ ਤਾਂ ਛੇਹਰਟੇ 'ਚ ਚੱਲਦਾ ਹੈਗਾ, ਜਿਹੜਾ 302 ਦਾ ਹੈਗਾ ਉਹ ਚੱਲ ਰਿਹਾ ਆਪਣਾ।
ਜੀ। ਝਗੜਾ ਕਿਹੜੀ ਜਗ੍ਹਾ ਕੀਤਾ ਸਰ ਇਹਨੇ ਅੱਜ?
ਝਗੜਾ ਇਹਨੇ ਉੱਥੇ ਆਪਣਾ ਚੋਲਾ ਸਾਹਿਬ ਦੇ ਵਿੱਚ ਤੇ ਉੱਥੇ ਇਹਨੇ ਕੀਤਾ ਸੀਗਾ ਜੀ।
ਤੇ ਇੱਥੇ ਮੌਕਾ ਵਿਖਾਉਣ ਲਿਆਇਆ ਇਹ?
ਇੱਥੇ ਮੌਕਾ ਦਿਖਾਉਣ ਲੈ ਕੇ ਆਇਆ ਸੀਗਾ ਵੀ ਸਾਡੀ ਪਹਿਲੇ ਇੱਥੇ ਲੜਾਈ ਹੋਈ ਹੈ। ਲੜਾਈ ਦਾ ਜਿਹੜਾ ਸਭ ਮੁੱਢ ਜਿਹੜਾ ਸੀਗਾ ਉਹ ਇੱਥੇ ਸੀਗਾ।
ਜੀ।
ਇਹ ਉਸ ਤਰ੍ਹਾਂ ਮੁੱਢ ਦਿਖਾਉਣ ਲੈ ਕੇ ਆਇਆ ਸੀ ਤੇਰੀ ਲੜਾਈ ਹੋਈ ਕਾਹਦੇ ਵਿੱਚ ਹੈਗੀ ਹੈ, ਉਹੀ ਚਿੱਟੇ ਵਿੱਚ ਹੈਗੀ ਹੈ। ਚਿੱਟਾ ਇਹਨਾਂ ਨੇ ਇਕੱਠੇ ਨੇ ਕਿਤੇ ਪਾਸੇ ਲੈ ਕੇ ਦੇ ਟੀਕੇ ਲਾਣੇ ਸੀਗੇ ਤੇ ਉਸ ਕਰਕੇ ਇੱਥੇ ਨਾ ਡਿਸਟ੍ਰੀਬਿਊਸ਼ਨ ਦੇ ਵਿੱਚ ਇਹਨਾਂ ਦੀ ਲੜਾਈ ਹੋ ਗਈ।
ਜੀ। ਤੇ ਸਰ ਜਿਹੜਾ ਵੈਪਨ ਜਿਹੜਾ ਇਹਨੇ ਚਲਾਇਆ, ਇਹ ਉਹਦੇ ਕੋਲ ਸੀ ਆਪਦੇ?
ਹਾਂ, ਇਹਦੇ ਕੋਲ ਸੀਗਾ। ਸਾਨੂੰ ਇਹ ਸੀਗਾ ਵੀ SHO ਨੂੰ ਇਹ ਸੀਗਾ ਵੀ ਇੱਕ ਵੈਪਨ ਦੇ ਨਾਲ ਇਹਨੇ ਗੋਲੀ ਚਲਾਈ ਹੈ, ਉਹੀ ਤਾਂ ਸਾਨੂੰ ਫੜਾਤਾ ਹੈਗਾ।
ਹੂੰ।
ਉਹ ਪਬਲਿਕ ਨੇ ਤੇ ਪੁਲਿਸ ਨੂੰ ਫੜਾਤਾ ਸੀਗਾ ਤੇ ਇਹਨੂੰ ਸਿਰਫ ਮੌਕਾ ਦੇਖਣ ਵਾਸਤੇ ਆਇਆ ਸੀ ਗੱਲ ਹੋਈ ਕੀ, ਕਿੱਥੋਂ ਸ਼ੁਰੂ ਹੋਈ ਗਈ ਹੈ। ਤਾਂ ਇਹਦੇ ਡੱਬ 'ਚ ਇੱਕ ਹੋਰ ਵੈਪਨ ਸੀਗਾ, ਜਿਹਦੇ ਉਲਟੀ ਕਰਦਾ ਕਰਦਾ ਇਹਨੇ ਬਹਾਨਾ ਲਾਇਆ, ਉਲਟੀ ਤਾਂ ਇਹਨੇ ਕੀਤੀ ਹੈ।
ਜੀ।
ਤੇ ਉਸ ਤੋਂ ਬਾਅਦ ਜਿਸ ਇਹਨੇ ਉਲਟੀ ਕਰਨ ਦਾ ਬਹਾਨਾ ਲਾ ਕੇ ਤੇ ਵੈਪਨ ਕੱਢ ਕੇ ਤੇ SHO ਦੀ ਗੋਲੀ ਚਲਾਤੀ ਸਿੱਧੀ।
ਠੀਕ, SHO ਸਾਹਿਬ ਦਾ ਬਚਾਇਆ?
SHO ਸਾਹਿਬ ਦਾ ਬਚਾਇਆ ਜੀ, SHO ਸਾਹਿਬ ਨੇ ਬਿਲਕੁਲ।
ਉਹ ਤੇ ਉਹ ਜਿਹਨੂੰ ਗੋਲੀ ਲੱਗੀ ਉਹਨੂੰ ਲੈ ਗਏ?
ਉਹਨੂੰ ਹਸਪੀਟਲ ਲੈ ਗਏ ਨੇ ਜੀ, Hospital.
ਠੀਕ।
Thank you.